ਪੈਂਦਾ ਪੂਰਾ ਸਰਗਾਟਾ। ਤੇ ਕਣਕ ਹੈਗੀ ਦੋ ਸੌ ਬਾਈ। ਪਿਛਲੇ ਸਾਲ ਮਿੱਤਰੋ ਇਹ ਆਪਾਂ ਖੱਤੇ ਬੀਜੇ ਸੀਗੇ ਪੰਦਰਾਂ ਤਰੀਕ ਨੂੰ, ਤੇ ਆ ਜਿਹੜੀ ਮੂਹਰੇ ਆਉਣੀ ਅੱਜ ਉਨੱਤੀ ਹੋ ਗਈ ਆ। ਤੇ ਬਾਕੀ ਮਿੱਤਰੋ ਛੋਟੀਆਂ ਦੇਖਣ ਨੂੰ ਹੀ ਲੱਗਦੀਆਂ ਤਵੀਆਂ ਸੋਲਾਂ ਪਰ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਕਣਕ ਦੀ ਬਜਾਈ ਕਰਤੀ ਸੀ ਆਪਾਂ ਸ਼ੁਰੂ, ਤੇ ਬੇਲੀ ਲੱਗਾ ਆ ਉਧਰ, ਤੇ ਦਿਨ ਧੂਆਂ ਜਿਹਾ ਆ ਚੜਿਆ ਪਿਆ, ਤੇ ਤਰੀਕ ਅੱਜ ਹੋ ਗਈ ਉਨੱਤੀ। ਤੇ ਇਹਨਾਂ ਆਪਾਂ ਮੋਰੇ ਮੋਰੇ ਤਵੀਆਂ ਮਾਰੀ ਜਾਂਦੇ ਆ। ਤੇ ਗਿੱਲ ਸੀਗੀ ਝੋਨਿਆਂ ਦੀ, ਜਦ ਦਾ ਮੀਂਹ ਪਿਆ ਆ ਨਾ, ਤੇ ਉਹੀ ਗਿੱਲ ਸੀਗੀ ਤੇ ਉਹੀ ਰੱਖ ਲਈ ਆਪਾਂ, ਤੇ ਚਿੱਟੇ ਹੋਏ ਪਏ ਆ। ਕਿਆਰਾ ਕਿਆਰਾ ਮੋਰੇ ਬਾਹ ਹੁੰਦਾ ਤੇ ਮਗਰ ਦੀ ਮਗਰ ਬੀਜੀ ਜਾਂਦੇ ਆ। ਤੇ ਤਵੀਆਂ ਪਾਈਆਂ ਆ ਮਗਰ, ਉਧਰ ਲੱਗਾ ਆ, ਤੇ ਰੂਟਾ ਉਟਣਾ ਬੀਜਦੇ। ਖੱਤੇ ਬਣ ਬਹੁਤ ਐਤਕੀ ਵਧੀਆ ਰਹੇ ਆ, ਕਰੋ ਚੈੱਕ ਮਾੜੇ। ਤੇ ਇੱਧਰੋਂ ਆਏ ਸੀਗੇ ਆਪਾਂ ਸੜਕੋਂ ਪਾਰ ਵਾਲੀ ਮੋਟਰ ਤੇ ਆ, ਖੂਹ ਤੇ ਆਪਣੇ ਰੌਣੀ ਕੀਤੀ ਆ, ਤੇ ਜਿਹੜੀ ਉਹ ਦੂਈ ਮੋਟਰ ਆ ਇੱਧਰ, ਤੇ ਉਹ ਵੀ ਉੱਤੇ ਵੀ ਕੀਤੀ ਆ ਰੌਣੀ, ਤੇ ਲੱਗੇ ਸੀਗੇ ਹੁਣ। ਸਫਾਈ ਚੈੱਕ ਕਰੋ ਮਾੜੀ ਜੀ, ਐਨ ਰੂਟਾ ਆਊਟ ਭੁਰੀ ਜਾਂਦਾ ਖੱਤੇ ਸੁੱਕੇ ਐਨ ਵਧੀਆ, ਗੱਲ ਜਿੱਦਾਂ ਹਿਸਾਬ ਦੀ ਆ, ਠੀਕ ਆ। ਤੇ ਕਣਕ ਹੈਗੀ ਦੋ ਸੌ ਬਾਈ, ਕਰ ਲਓ ਚੈੱਕ। ਦੋ ਸੌ ਕਿੱਥੇ ਆ ਦੋ ਸੌ ਬਾਈ? ਲਿਖਿਆ ਹੀ ਨਹੀਂ, ਪਤਾ ਨਹੀਂ ਲਿਖਿਆ ਨਹੀਂ ਕਿਤੇ ਹੈਗਾ। ਦੋ ਸੌ ਬਾਈ ਉਦਾਂ ਆ ਦੇ ਦੋ ਸੌ ਬਾਈ, ਤੇ ਡਾਇਆ ਆ ਨਾਲ, ਤੇ ਬੀ ਸਵੇਰੇ ਲੈ ਆਂਦਾ ਪਹਿਲਾਂ ਟਰਾਲੀ 'ਚ। ਬਾਕੀ ਮਿੱਤਰੋ ਇੱਥੇ ਆਪਣੇ ਹੈਗੇ ਸੱਤ ਖੇਤ ਆ ਇੱਥੇ, ਤੇ ਆਹ ਆ ਲੰਬੇ ਪਲਾਂਟ ਆ ਇਹ, ਜਿੱਦਾਂ ਤਿੰਨਾਂ ਤਿੰਨਾਂ ਖੇਤਾਂ ਦੀ ਲੰਬਾਈ ਆ, ਉਹ ਚੱਲ ਜਾਂਦੀ ਆ, ਤੇ ਉਹ ਥੱਲੜੇ ਦੀ ਉਹ। ਤੇ ਆਪਣੇ ਖੇਤ ਬੀਜੇ ਗਏ ਆ, ਦੋ ਢਾਈ ਖੇਤ ਬੀਜੇ ਗਏ ਆ। ਉਹ ਪੁਰਾਣਾ ਪਲਾਂਟ ਇੱਕ ਬੀਜ ਜਾਂਦਾ, ਤੇ ਆਹ ਹੈਗਾ ਚਾਰਾਂ ਤਿੰਨਾਂ ਖੇਤਾਂ ਦਾ ਆ ਘੇਰਾ ਜਿਹੜਾ ਬੀਜ ਹੋ ਰਿਹਾ ਇਸ ਟਾਈਮ, ਤੇ ਆਹ ਉੱਤੇ ਦੋਵਾਂ। ਬਾਕੀ ਮਿੱਤਰੋ ਮੋਟਰ ਤੇ ਵੀ ਗੰਦ ਪਿਆ ਆ, ਬੇਲਾਂ ਬੂਲਾਂ ਬਹੁਤ ਹੋਈਆਂ, ਸਫਾਈ ਕਰਾਂਗੇ ਇੱਕ ਵਾਰੀ। ਤੇ ਇਹ ਕਣਕ ਬੀਜ ਹੋ ਰਹੀ ਆ, ਉਨੱਤੀ ਤਰੀਕ ਨੂੰ ਬੀਜ ਹੋ ਰਹੀ ਆ, ਤੇ ਬਾਕੀ ਲੱਗੇ ਜਾਂਦੇ ਆ। ਹਜੇ ਬਜਾਈ ਬਹੁਤ ਘੱਟ ਚਾਲੂ ਹੋਈ ਆ। ਇੱਕ ਉਹ ਬੰਦਾ ਬੀਜ ਰਿਹਾ ਆ ਸਾਹਮਣੇ, ਚੱਲ ਰਹੀ ਉਹ ਡਰਿਲ ਨਾਲ ਬੀਜਦੇ ਆ, ਤੇ ਹਜੇ ਬਹੁਤ ਘੱਟ ਆ ਜਿੱਦਾਂ। ਤੇ ਰੌਣੀਆਂ ਜਿਹੜੀ ਕੀਤੀਆਂ ਉਹ ਤਾਂ ਜਾਂ ਕੀਤੀ ਆ ਰੌਣੀ, ਇਹ ਬੱਤੇ ਹਜੇ ਆਉਣੀ ਪੰਦਰਾਂ ਦਿਨਾਂ ਤੋਂ, ਤੇ ਜਾਨੂੰ ਇਹਨੂੰ ਪਾਣੀ ਲੱਗਣ ਵਾਲਾ ਹੋ ਜਾਣਾ। ਤੇ ਬਾਕੀ ਓਕੇ ਆ ਸਾਰਾ, ਚੱਲੀ ਜਾਂਦਾ ਅਰਜਨ ਵੈਲੀ।
ਦੇਖੋ ਤੋਰਾ ਕਰੋ ਚੈੱਕ, ਪਹਿਲੇ ਲਓ ਆ, ਵਧੀਆ ਤੁਰਿਆ ਜਾਂਦਾ, ਲੈਫਟ ਥੱਲੇ ਸਿੱਟੀ ਆ ਚੰਗੀ ਜਿੱਦਾਂ, ਖੱਤੇ ਐਨ ਬਣਾਈ ਜਾਂਦਾ ਪੂਰੇ ਵਧੀਆ। ਤੇ ਇੱਕ ਇੱਕ ਵਾਰੀ ਤਵੀਆਂ ਨਾਲ ਬਾਈ ਜਾਂਦੇ ਮੋਰੇ ਮੋਰੇ। ਤੇ ਮਿੱਤਰੋ ਨਾਲ ਦੀ ਨਾਲ ਹੀ ਉੜੀ ਜਾਂਦੀ ਆ। ਦੇਖੋ ਆਹ ਗੇੜਾ ਹੁਣ ਗਿਆ ਆ ਤੇ ਨਾਲ ਦੀ ਨਾਲ ਹੀ ਉੜੀ ਜਾਂਦੀ ਆ। ਜੇ ਕਿਤੇ ਆਪਾਂ ਪਹਿਲਾਂ ਵਾਹ ਦਈਏ ਨਾ ਸਾਰੇ ਤੇ ਰਹਿਣੀ ਹੋਈ ਨਹੀਂ ਗੱਲ ਹੈਗੀ, ਤੇ ਤਾਂ ਕਰਕੇ ਨਾਲ ਦੀ ਨਾਲ ਕਿਆਰਾ ਕਿਆਰਾ ਵਾਹ ਰਹੇ ਆ। ਪਿਛਲੇ ਸਾਲ ਮਿੱਤਰੋ ਇਹ ਆਪਾਂ ਖੱਤੇ ਬੀਜੇ ਸੀਗੇ ਪੰਦਰਾਂ ਤਰੀਕ ਨੂੰ, ਤੇ ਆ ਜਿਹੜੀ ਮੂਹਰੇ ਆਉਣੀ ਆ ਅੱਜ ਉਨੱਤੀ ਹੋ ਗਈ ਆ, ਤੇ ਇਹ ਪੰਦਰਾਂ ਤਰੀਕ ਨੂੰ ਬੀਜੇ ਸੀਗੇ। ਤੇ ਐਤਕੀ ਕਮ ਸੇ ਕਮ ਵੀ ਪੰਦਰਾਂ ਦਿਨ ਉਹ ਸੋਲਾਂ ਸਤਾਰਾਂ ਦਿਨ ਲੈ ਜਿੱਦਾਂ ਪਹਿਲਾਂ ਬੀਜੀ ਗਈ ਆ ਇਹ। ਆ ਘੇਰਾ ਬੀਜਿਆ ਗਿਆ, ਕਰੋ ਚੈੱਕ, ਸਫਾਈ ਕਰੋ ਚੈੱਕ ਇੱਕ ਵਾਰੀ, ਐਨ ਪੂਰੀ ਗੱਲਬਾਤ ਬਣਾ ਗਿਆ ਐਤਕੀ, ਪੂਰੇ ਬਰੀਕ ਕਰੀ ਆ ਰਿਹਾ। ਤੇ ਆਹ ਰਾਤੀ ਮਿੱਤਰੋ ਹਲਾਂ ਨਾਲ ਵਾਏ ਸੀਗੇ, ਹਲਾਂ ਨਾਲ ਦੋਹਰ ਲਾਈ ਸੀ ਇਹਨਾਂ 'ਚ, ਤੇ ਇਹ ਰਾਤ ਵਾਇਆ ਸੀਗਾ ਘੇਰਾ ਵੀ ਸਵੇਰ ਨੂੰ ਟਾਈਮ ਨਾਲ ਬੀਜੇ ਜਾਊਗੇ। ਤੇ ਆਹ ਮੋਰੇ ਮੋਰੇ ਤਵੀਆਂ ਨਾਲ ਵਗ ਰਹੇ ਆ, ਹਲਾਂ ਨਾਲ ਤਵੀਆਂ ਸਹੀ ਆ, ਤਵੀਆਂ ਦੇ ਨਾਲੇ ਕਹਿਰ ਲਾਈ ਆ ਤੇ ਐਨ ਵਧੀਆ ਬਣਾਈ ਜਾਂਦੇ ਆ। ਤੇ ਇੱਧਰ ਝੋਨਾ ਹਰਾ ਖੜਾ ਆ। ਬਾਕੀ ਐਨ ਕਣਕ ਦੀ ਹਜੇ ਬਿਜਾਈ ਬਹੁਤ ਘੱਟ ਆ ਚੱਲ ਰਹੀ, ਹਜੇ ਕੀਤੀ ਆ ਜਿੱਦਾਂ, ਤੇ ਆਪਾਂ ਦੱਸਾਂਗੇ ਇਹਨੂੰ ਪਾਣੀ ਪੂਣੀ ਲਾਉਣਾ ਐਨ ਵਧੀਆ ਤਰੀਕੇ ਨਾਲ ਬਲੌਗ ਵਲੂਗ ਬਣਾਵਾਂਗੇ। ਤੇ ਬਾਕੀ ਵਢਾਈ ਤੱਕ ਐਨ, ਤੇ ਵੱਢ ਵੀ ਬਹੁਤ ਪਹਿਲਾਂ ਹੋ ਜਾਣੀ ਵਧੀਆ, ਤੂੜੀ ਵਾਲੀ ਨਾਲੇ ਮਸ਼ੀਨ ਆਪਣੀ ਪਹਿਲਾਂ ਚਾਲੂ ਹੋ ਜਾਊਗੀ। ਤੇ ਬਾਕੀ ਜੋਲੇ ਜੋਲੇ ਵਾਲੇ ਥਾਂ ਮਾੜੇ ਮੋਟੇ ਰਹਿੰਦੇ ਆ, ਪੈਰ ਪੂਰ ਮਾਰ ਦੇਣਾ ਇਹਦੀ। ਕਿਵੇਂ ਤੋਂ ਸਾਊਂਡ ਚੈੱਕ ਕਰੋ ਇਹਦਾ, ਇੱਥੇ ਦੀ ਆਵਾਜ਼ ਆਉਂਦੀ ਨਹੀਂ ਹੋਣੀ, ਕਰੋ ਚੈੱਕ। ਵਧੀਆ ਤੁਰਿਆ ਆਉਂਦਾ ਐ ਟਰੈਕਟਰ। ਪਿਛਲੇ ਸਾਲ ਆਪਾਂ ਇਹ ਸਾਰੇ ਫਾਰਮ ਟਰੈਕ ਨਾਲ ਬੀਜੇ ਸੀਗੇ ਆਲੇ ਖੱਤੇ ਸੱਤ। ਇਹਦੀ ਪਿਛਲੇ ਸਾਲ ਗੇਅਰ ਦੀ ਗਰਾਰੀ ਟੁੱਟ ਗਈ ਸੀਗੀ, ਪਿਛਲੇ ਸਾਲ ਸੀਗੇ ਖੱਤੇ ਗਿੱਲੇ ਤੇ ਖੂਹ ਤੇ ਬੀਜਦੇ ਸੀਗੇ ਤੇ ਗਰਾਰੀ ਟੁੱਟ ਗਈ ਸੀਗੀ। ਇੰਜਣ ਇੰਨਾ ਕੁ ਪਾਵਰਫੁੱਲ ਹੈ ਨਾ ਇਹਦਾ ਅਰਜੁਨ ਦਾ, ਪਤਾ ਨਹੀਂ ਇਹਦਾ ਹੀ ਆ ਕਿ ਬਾਕੀਆਂ ਦਾ ਵੀ ਆ, ਬਹੁਤ ਜ਼ੋਰ ਲਾਉਂਦਾ, ਪੱਟਣਾ ਆ ਜਾਂਦਾ ਪਰ ਧੂੰਆਂ ਧਾਂ ਤਾਂ ਹੈ ਹੀ ਨਹੀਂ, ਤਾਂ ਕਰਕੇ ਇਹਦੀ ਗੇਅਰ ਦੀ ਗਰਾਰੀ ਟੁੱਟ ਗਈ ਸੀ। ਗਿੱਲੇ ਖੱਤੇ ਜ਼ੋਰ ਲਵਾਤਾ ਜ਼ਿਆਦਾ, ਪਹਿਲੇ ਲੋ ਦੀ ਟੁੱਟੀ ਸੀਗੀ ਤੇ ਫੇਰ ਇਹਨੂੰ ਖੜਾ ਕਰਤਾ ਹੈਗਾ। ਬਾਕੀ ਮਿੱਤਰੋ ਛੋਟੀਆਂ ਦੇਖਣ ਨੂੰ ਹੀ ਲੱਗਦੀਆਂ ਤਵੀਆਂ ਸੋਲਾਂ, ਪਰ ਵੜਦੀਆਂ ਵੜਦੀਆਂ ਕਿਤੇ ਥੱਲੇ ਵੜ ਜਾਂਦੀਆਂ, ਖਿੱਚਣੀਆਂ ਔਖੀਆਂ ਹੋ ਜਾਂਦੀਆਂ। ਦੇਖ ਲਓ ਇੱਕ ਛੇਕ ਹੀ ਘਟਿਆ ਹੁਣ, ਇਹ ਵੀ ਪਿਆ ਨਹੀਂ ਗੁੱਲੀ, ਜਿਹੜੀ ਆ ਗੁੱਲੀ ਹੈ ਮੋਟੀ ਸੀ, ਆ ਛੇਕ 'ਚ ਪਈ ਨਹੀਂ, ਤਾਂ ਕਰਕੇ ਇੰਨੀ ਫੁੱਲ ਖੋਲ ਕੇ ਚਲਾਉਣੀਆਂ ਹੈਗੀਆਂ ਤੇ ਟਰੈਕਟਰ ਨੂੰ ਖਿੱਚਣੀਆਂ ਔਖੀਆਂ ਹੋ ਜਾਂਦੀਆਂ। ਕਹਿਰ ਤਾਂ ਵਧੀਆ ਲਾ ਦਿੰਦਾ, ਦੋਰ 'ਚ ਖਿੱਚਣੀਆਂ ਔਖੀਆਂ ਹੋ ਜਾਂਦੀਆਂ, ਇੰਨੀਆਂ ਕਿ ਥੱਲੇ ਵੜ ਜਾਂਦੀਆਂ, ਬਹੁਤ ਤਿੱਖੀਆਂ ਪਰਾਲੀ ਐ ਲਾਹ ਲਾ ਸਿੱਟਦੀਆਂ।
ਮੋਟਰ ਤੇ ਮਿੱਤਰੋ ਦੇਖੋ ਸਬਜ਼ੀਆਂ ਦੇ ਬੇਲਾਂ ਜਿਹੀਆਂ ਲਾਈਆਂ ਆ, ਉਹ ਦਰਖਤਾਂ ਤੇ ਚੜੀਆਂ ਪਈਆਂ ਕਿੱਥੇ ਦੀ, ਤੇ ਬਹੁਤ ਖਲਾਰਾ ਆ। ਕੁੱਤੇ ਇੱਥੇ ਵਧੀਆ ਰਹਿੰਦੇ ਰਾਖੀ ਨੂੰ। ਤੇ ਮੋਟਰ ਆਪਣੀ ਸਾਢੇ ਸਤਾਰਾਂ ਦੀ ਆ ਇੱਥੇ। ਬੇਲਾਂ ਕਰੋ ਚੈੱਕ, ਚਲੋ ਚਲੋ ਸੁੱਕਾ ਪਿਆ ਹੁਣ। ਤੇ ਧੂੰਆਂ ਜਿਹਾ ਦੇਖੋ ਕਿੱਦਾਂ ਚੜਨ ਵੀ ਲੱਗ ਪਿਆ। ਦਿਨ ਹੁਣ ਮੀਂਹ ਵੀ ਦੱਸਦੇ ਆ ਵਿੱਚ, ਬਾਕੀ ਦੇਖੋ ਮੀਂਹ ਮੂੰਹ ਤਾਂ ਹੁਣ ਨਾ ਪੈਣ। ਕਰੋ ਝੋਟੇ ਦਾ ਨਖਰਾ ਚੈੱਕ, ਸੋਹਣਾ ਲੱਗਦਾ ਹੁਣ ਖੜਾ। ਇੱਥੇ ਡੈਕ ਦੀ ਕਮੀ ਆ, ਡੈਕ ਦੀ ਤੇ ਬੰਪਰ ਦੀ, ਤੇ ਉਹ ਵੀ ਕੋਈ ਨਾ ਲਵਾਵਾਂਗੇ। ਤੇ ਆਪਣੇ ਖੱਤੇ ਰਹਿ ਗਏ ਦੋ ਦੋ ਆ ਆ ਦੋ ਤੇ ਆ ਕਿਆਰਾ ਆ ਖੇਤ ਦਾ, ਤਿੰਨ ਸਾਢੇ ਤਿੰਨ ਖੇਤ ਰਹਿ ਗਏ ਆ। ਜੇ ਤਾਂ ਅੱਜ ਬੀਜੇ ਗਏ ਤਾਂ ਠੀਕ ਆ, ਨਹੀਂ ਆ ਦੋ ਖੱਤੇ ਕੱਲ੍ਹ ਨੂੰ ਬੀਜ ਦੇਵਾਂਗੇ। ਤੇ ਟਾਈਮ ਹਜੇ ਹੋਇਆ ਆ, ਟਾਈਮ ਹੋਇਆ ਹਜੇ ਬਾਰਾਂ ਵਜੇ ਆ, ਬੀਜੇ ਜਾਣੇ ਮੈਂ ਤਾਂ ਹੈ, ਬਾਕੀ ਦੇਖਦੇ ਆ। ਬਾਕੀ ਮਿੱਤਰੋ ਇਹਦਾ ਐਨ ਦਿਖਾਵਾਂਗੇ ਕਣਕ ਦਾ ਕੀ ਰਿਜ਼ਲਟ ਰਿਹਾ, ਪਾਣੀ ਪੂਣੀ ਲਾਵਾਂਗੇ, ਐਨ ਬਲੌਗ ਬਲੂਗ ਬਣਾਵਾਂਗੇ ਤੇ ਖਾਦ ਖੂਦ ਕਿੱਦਾਂ ਸਾਰਾ। ਤੇ ਆਪਾਂ ਸਪਰੇਅ ਇਹਦੇ ਵਿੱਚ ਮੈਟ੍ਰਿਕ ਪਾਉਣੀ ਆ ਆਲੂ ਵਾਲੀ, ਤੇ ਪਿਛਲੇ ਸਾਲ ਵੀ ਉਹੀ ਪਾਈ ਸੀਗੀ। ਖੂਹ ਤੇ ਆਪਾਂ ਸੁੱਕਿਆ ਚ ਕਰਾਈ ਸੀ ਸਪਰੇਅ, ਜਿਹੜੀ ਆਹ ਕਣਕ ਤੋਂ ਬਾਅਦ ਅੜਤਾਲੀ ਘੰਟੇ ਬਾਅਦ ਪਾਈ ਪਾਈ ਦੀ ਆ ਜਿੱਦਾਂ ਦਵਾਈ। ਤੇ ਇੱਥੇ ਆਪਾਂ ਮੈਟਰੀ ਪਾਈ ਸੀਗੀ, ਇੱਥੇ ਦੂਜਾ ਕੱਖ ਹੈ ਨਹੀਂ ਸੀਗਾ ਇੰਨਾ, ਤਾਂ ਇੱਥੇ ਐਤਕੀ ਮੈਟਰੀ ਪਾਵਾਂਗੇ ਇੱਕ ਵਾਰੀ ਤੇ ਗੱਲ ਬਣ ਜਾਣੀ ਉਹਨਾਂ ਬਸ। ਕਰੋ ਚੈੱਕ ਆਉਂਦਾ, ਬਹੁਤ ਵਧੀਆ ਤੁਰਿਆ ਆਉਂਦਾ ਟਰੈਕਟਰ, ਐਨ ਨਵੇੜੀ ਆਉਂਦਾ ਕੰਮ ਵਧੀਆ। ਬੀ ਕਰ ਲਓ ਚੈੱਕ, ਦੋ ਸੌ ਬਾਈ ਆ ਇਹ, ਤੇ ਦਾਣੇ ਵੀ ਠੀਕ ਆ, ਵਧੀਆ ਮੋਟੇ ਆ। ਤੇ ਪਿਛਲੇ ਸਾਲ ਵੀ ਆਪਣੇ ਇਹੀ ਸੀਗਾ ਜ਼ਿਆਦਾ, ਇੱਥੇ ਵੀ ਇਹੀ ਸੀਗਾ। ਤੇ ਡਿੱਗਦੀ ਨਹੀਂ ਮਿੱਤਰੋ ਕਣਕ, ਬਹੁਤ ਨਾੜੇ ਦਾ ਚੀੜਾ ਆ ਜਦ ਲਿਓ, ਨਲਪੀ ਬਹੁਤ ਮੋਟੀ ਆ ਇਹਦੀ, ਤਾਂ ਕਰਕੇ ਡਿੱਗਦੀ ਘੱਟ ਆ। ਤੇ ਪਿਛਲੇ ਸਾਲ ਵੀ ਵਧੀਆ ਝਾੜ ਵੀ ਇਹਦਾ ਵਧੀਆ ਰਿਹਾ ਸੀ। ਤੇ ਬਾਕੀ ਥੋੜੇ ਜਿਹੜੇ ਪਿਛੇਤੇ ਹੋ ਜਾਣਗੇ ਆਪਣੇ, ਉਹਨਾਂ 'ਚ ਤੀਹ ਛਿਆਸੀ ਲਾ ਦੇਣੀ ਆ, ਬਾਕੀ ਇਹੀ ਰੱਖਾਂਗੇ ਸਾਰਾ। ਮਿੱਤਰੋ ਖੱਤੇ ਕਰੋ ਚੈੱਕ, ਆ ਵੀ ਪਲਾਂਟ ਬਾਹਤਾ ਸੀਗਾ ਤਵੀਆਂ ਨਾਲ ਮੂਹਰੇ, ਤੇ ਹੁਣ ਬੀਜਣ ਲੱਗ ਪਏ ਸੀਗੇ, ਤੇ ਬੰਨਾ ਇਹ ਚੋਂ ਕੱਢ ਦਿੱਤਾ ਆ, ਵੱਟ ਪਾਵਾਂਗੇ ਇੱਕ। ਤੇ ਸਫਾਈ ਚੈੱਕ ਕਰੋ ਐਨ, ਗੱਲਬਾਤ ਐਂਡ ਕਰਾਈ ਜਾਂਦਾ ਰੂਟਾਵੇਟਰ ਐਤਕੀ, ਤੇ ਬਾਕੀ ਚੱਲੀ ਜਾਂਦਾ। ਲਓ ਮਿੱਤਰੋ ਆ ਦੋ ਖੱਤੇ ਰਹਿ ਗਏ ਆਪਣੇ, ਤੇ ਆ ਵੀ ਬੀਜ ਹੋ ਚੱਲਿਆ ਪਲਾਂਟ। ਚੈੱਕ ਕਰੋ ਖੜਾਕਾ ਟਰੈਕਟਰ ਦਾ।
ਪੂਰਾ ਗੂੰਜਦਾ ਆਉਂਦਾ ਕਿ ਨਹੀਂ? ਤੇ ਸਫਾਈ ਵੀ ਚੈੱਕ ਕਰ ਲਓ, ਬਹੁਤ ਘੈਂਟ ਸਫਾਈ ਆ। ਪੈਂਦਾ ਪੂਰਾ ਸਰਗਾਟਾ। ਲਓ ਮਿੱਤਰੋ, ਕੰਮ ਨਿਬੜ ਚੱਲਿਆ, ਬਸ ਇੰਨਾ ਕੁ ਰਹਿ ਗਿਆ ਥਾਂ। ਤੇ ਆਹ ਫੇਰ ਬਾਵਾਂਗੇ ਇੰਨਾ ਕੁ ਆਪਾਂ, ਤੇ ਬਾਹ ਕੇ ਫੇਰ ਚੱਲਣਾ ਕੰਮ। ਤੇ ਅੱਧਾ ਅੱਧਾ ਘੇਰਾ ਕੀਤਾ ਬਾਈ ਦਾ, ਫੇਰ ਮੁੜ ਕੇ ਗਿੱਲ ਸੁੱਕ ਜਾਣੀ ਜੇ ਸਾਰਾ ਵਾਹੁੰਦੇ ਤਾਂ ਬੀਜਣ ਨੂੰ ਟਾਈਮ ਲੱਗਦਾ। ਤੇ ਆਹ ਕਰਕੇ ਫੇਰ ਅੱਧਾ ਅੱਧਾ। ਛਾਂ ਚੈੱਕ ਕਰੋ ਇੱਥੇ ਕਿੰਨੀ ਸੋਹਣੀ ਆ। ਇੱਕ ਆ ਬੇਲਾਂ ਨੇ ਐਨ ਵਧੀਆ ਜਾਲੀ ਜੀ ਲਾਈ ਆ ਕਿਸਮ ਦੀ। ਲਓ ਵੀ ਮਿੱਤਰੋ, ਤਿੰਨ ਵੱਜ ਗਏ ਆ ਤੇ ਆਪਣਾ ਰਹਿ ਗਿਆ ਅੱਧਾ ਖੇਤ ਰਹਿ ਗਿਆ, ਮੋਹਰੇ ਆ ਉਧਰ। ਤੇ ਤਿੰਨ ਕੁ ਵੱਜ ਗਏ ਆ, ਟਾਈਮ ਨਾਲ ਕੰਮ ਨਿਬੜ ਜਾਣਾ। ਤੇ ਦੂਆ ਟਰੈਕਟਰ ਆਪਣਾ ਚੱਲ ਗਿਆ ਫਾਰਮ ਟਰੈਕ, ਤੇ ਤਵੀਆਂ ਦਾ ਕੰਮ ਨਿਬੜ ਗਿਆ ਸੀ ਤੇ ਹੁਣ ਜਿੰਦਾ ਲੈ ਆਉਣਾ ਉਹਦੇ ਹੋਏ ਨੇ। ਤੇ ਸਿਰਫ ਦੋ ਵੱਟਾਂ ਪੈਣੀਆਂ ਆਪਣੀਆਂ। ਆਹ ਪਲਾਂਟ ਤਾਂ ਇਹ 'ਚ ਪੈਣੀ ਇੱਕ, ਇਹ ਹੈਗਾ ਤਿੰਨਾਂ ਖੇਤਾਂ ਦਾ, ਤੇ ਉਹ ਜਿਹੜਾ ਥੱਲੜਾ ਹੈਗਾ ਆ ਉਹ ਵੀ ਤਿੰਨਾਂ ਦਾ ਹੀ ਆ ਆਹ ਵਾਲਾ, ਤੇ ਇਹ 'ਚ ਪੈਣੀ ਆ ਇੱਕ। ਬਾਕੀ ਉਹ ਜਿਹੜਾ ਥੱਲੜਾ ਆ ਦੋ ਖੇਤਾਂ ਦਾ, ਉਹ ਆਪਾਂ ਰਹਿਣ ਦੇਣਾ ਇਦਾਂ ਹੀ। ਤੇ ਨਿਬੜ ਜਾਣਾ ਕੰਮ ਅੱਜ। ਤੇ ਬਾਕੀ ਆਪਣੇ ਖੂਹ ਤੇ ਤਾਂ ਅਜੇ ਕਮ ਸੇ ਕਮ ਦਸਾਂ ਦਿਨਾਂ ਦੀ ਵਾਰੀ ਆਉਣੀ ਆ, ਤੇ ਇੱਥੇ ਸੀਗੇ, ਇਹ ਕੰਮ ਨਿਬੜ ਜੂਗਾ ਵੱਟਾਂ ਵੁੱਟਾਂ ਪਾ ਕੇ। ਤੇ ਬਾਕੀ ਖੱਤੇ ਪੂਰੇ ਐਨ ਐਤਕੀ ਵਧੀਆ ਬਣ ਰਹੇ ਆ, ਦੇਖੋ। ਬਾਕੀ ਚੱਲੀ ਜਾਂਦਾ ਟਰੈਕਟਰ ਤੇ ਸੱਤ ਖੇਤ ਬਣ ਜਾਂਦੇ ਆਪਣੇ ਇੱਥੇ, ਤੇ ਟਾਈਮ ਨਾਲ ਨਿਬੜ ਜਾਣਾ ਕੰਮ। ਤੇ ਹਜੇ ਵਿੱਚ ਰੁਕੇ ਵੀ ਆ ਟਰੈਕਟਰ ਉੱਦਾਂ ਸਾਹ ਸੂਹ ਲੈਣ ਨੂੰ, ਨਾਲੇ ਚਾਹ ਚੂਹ ਪੀਣ ਨੂੰ, ਰੋਟੀ ਰੂਟੀ ਖਾਧੀ ਕਰਕੇ। ਸਵੇਰੇ ਆਪਾਂ ਅੱਠ ਵਜੇ ਆਏ ਸੀਗੇ ਤੇ ਟਾਈਮ ਨਾਲ ਤਾਂ ਵੀ ਕੰਮ ਨਿਬੜ ਜਾਣਾ। ਲਓ ਵੀ ਮਿੱਤਰੋ, ਇੱਕ ਮੋਟਰ ਤੇ ਤਾਂ ਆਪਾਂ ਕੱਲ ਸ਼ਾਮੀ ਨਿਬੇੜ ਗਏ ਸੀਗੇ, ਵੱਟਾਂ ਵੁੱਟਾਂ ਪਾ ਗਏ ਸੀਗੇ। ਤੇ ਬਾਕੀ ਆਪਣਾ ਇਹ ਮੋਟਰ ਤਾਂ ਐਨ ਨਿਬੜ ਗਈ ਹੁਣ। ਹੁਣ ਆਪਾਂ ਕੰਮ ਕਰਾਂਗੇ ਸਟਾਰਟ, ਖੂਹ ਤੇ ਕਰਾਂਗੇ। ਹਜੇ ਪੰਜਾਂ ਛੇਆਂ ਦਿਨਾਂ ਤੱਕ ਖੱਤੇ ਛੇੜਾਂਗੇ ਉੱਥੇ। ਤੇ ਇੱਥੇ ਨਿਬੇੜ ਗਏ, ਇੱਕ ਮੋਟਰ ਨਿਬੜ ਗਈ, ਦੋ ਰਹਿ ਗਈਆਂ ਹੁਣ ਆਪਣੀਆਂ। ਤੇ ਬਾਕੀ ਹੁਣ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਆਂ ਤੇ ਮਿਲਦੇ ਆਂ ਆਪਾਂ ਤੁਹਾਨੂੰ ਹੋਰ ਕਿਸੇ ਨਵੇਂ ਬਲੌਗ 'ਚ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰ ਦਿਓ ਤੇ ਮਿਲਦੇ ਆਂ ਆਪਾਂ ਤੁਹਾਨੂੰ ਹੋਰ ਕਿਸੇ ਨਵੇਂ ਬਲੌਗ 'ਚ।